Kimmi ਦਾ ਪਤੀ Pawan ਮੁੜ ਪੰਜਾਬ ਵਾਪਸ ਆ ਗਿਆ ਹੈ ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਤੋਂ ਪਤਾ ਹੈ ਕਿ Kimmi Pawan ਦਾ ਮਾਮਲਾ ਪਿਛਲੇ ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਇਸ ਸਾਰੇ ਵਿਵਾਦ ਦੌਰਾਨ Kimmi ਦੇ ਵੱਲੋਂ ਸਨੇਹਾ ਉੱਤੇ ਕਈ ਗੰਭੀਰ ਦੋਸ਼ ਲਗਾਏ ਗਏ ਸਨ ਕਿ ਉਸ ਨਾਲ ਉਸ ਦਿਨ ਹੋਟਲ ਦੇ ਵਿੱਚ ਜੋ ਕੁਝ ਵੀ ਹੋਇਆ ਉਹ ਸਨੇਹਾ ਦੇ ਵੱਲੋਂ ਉਸ ਨੂੰ ਸ਼ਰਾਬ ਪਿਲਾ ਕੇ ਕਰਵਾਇਆ ਗਿਆ ਹੈ। ਹਾਲਾਂਕਿ ਜੋ ਤਸਵੀਰਾਂ ਖਿੱਚੀਆਂ ਗਈਆਂ ਜਾਂ ਵੀਡੀਓ ਬਣਾਈਆਂ ਗਈਆਂ ਉਹ ਵੀ ਸਨੇਹਾ ਦੇ ਵੱਲੋਂ ਹੀ ਬਣਾਈਆਂ ਗਈਆਂ ਹਨ ਤੇ ਇਹਨਾਂ ਦੋਸ਼ਾਂ ਤੋਂ ਬਾਅਦ ਸਨੇਹਾ ਕਟਿਆਲ ਨੇ ਵੀ ਖੁਦ Live ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖਿਆ ਸੀ ਤੇ Live ਦੌਰਾਨ ਸਨੇਹਾ ਨੇ ਕੁਝ ਐਸੇ ਨਿੱਜੀ ਸਬੂਤ ਵੀ ਸਾਂਝੇ ਕੀਤੇ ਜਿਨ੍ਹਾਂ ਨੂੰ ਦੇਖ ਕੇ ਦਰਸ਼ਕ ਹੈਰਾਨ ਰਹਿ ਗਏ। ਇਹਨਾਂ ਸਬੂਤਾਂ ਤੋਂ ਬਾਅਦ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਈ ਕਿ Kimmi ਆਪਣੇ ਪਤੀ ਨੂੰ ਧੋਖੇ ਦੇ ਵਿੱਚ ਰੱਖ ਰਹੀ ਸੀ। Pawan ਦੇ ਵਿਦੇਸ਼ ਜਾਣ ਮਗਰੋਂ Kimmi ਹੋਰ ਲੜਕਿਆਂ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਸੀ, ਜਿਸ ਦੀ ਚਰਚਾ ਹਰ ਪਾਸੇ ਹੋਣ ਲੱਗੀ ਤੇ ਜਿਵੇਂ ਹੀ ਇਹ ਸਾਰੀਆਂ ਗੱਲਾਂ ਤੇਜ਼ੀ ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਤਾਂ Pawan ਨੇ ਇੱਕ ਸਟੋਰੀ ਸਾਂਝੀ ਕਰਕੇ ਸਪਸ਼ਟ ਕਰ ਦਿੱਤਾ ਕਿ ਉਹ ਦੋਵੇਂ ਇਕੱਠੇ ਨਹੀਂ ਰਹਿ ਰਹੇ ਤੇ ਉਹ ਦੋਵੇਂ ਅਲੱਗ ਹੋ ਚੁੱਕੇ ਹਨ। ਹਾਲਾਂਕਿ ਇਸ ਜੋੜੀ ਨੂੰ ਪਸੰਦ ਕਰਨ ਵਾਲੇ ਫੈਨਸ ਲਈ ਇਹ ਗੱਲ ਸਵੀਕਾਰ ਕਰਨੀ ਆਸਾਨ ਨਹੀਂ ਸੀ, ਕਿਉਂਕਿ ਉਹ ਲੰਬੇ ਸਮੇਂ ਤੋਂ ਦੋਨੇ ਦਰਸ਼ਕਾਂ ਦੀ ਜਿਹੜੀਆਂ ਮਨਪਸੰਦ ਰੀਲਾਂ, ਵੀਡੀਓਜ਼ ਉਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਮਿਲਦਾ ਆ ਰਿਹਾ ਸੀ ਤੇ ਵਲੌਗਸ ਵੀ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਸਰਾਹੇ ਜਾਂਦੇ ਸਨ। ਅਜੇ ਵੀ ਕਈ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਸਾਰਾ ਮਾਮਲਾ ਬਣਾਵਟੀ ਹੈ ਤੇ Kimmi Pawan ਅਜੇ ਵੀ ਇਕੱਠੇ ਹਨ ਤੇ ਉਹ ਦੋਵੇਂ ਅਲੱਗ ਨਹੀਂ ਹੋਏ, ਪਰ ਹਕੀਕਤ ਕੁਝ ਹੋਰ ਹੀ ਦਰਸਾਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ ਉੱਤੇ Pawan ਨੇ ਆਪਣੇ ਯੂਜ਼ਰਨੇਮ ਦੇ ਵਿੱਚੋਂ Kimmi ਦਾ ਨਾਮ ਹਟਾ ਕੇ ਹੁਣ ਸਿਰਫ ਆਪਣਾ ਨਾਮ ਹੀ ਰੱਖ ਲਿਆ ਹੈ, ਜੋ ਸਾਫ਼ ਦਿਖਾਈ ਦੇ ਰਿਹਾ ਹੈ। ਇਸ ਤੋਂ ਇਲਾਵਾ Pawan ਨੇ Kimmi ਨਾਲ ਜੁੜੀਆਂ ਸਾਰੀਆਂ ਤਸਵੀਰਾਂ, ਰੀਲਾਂ ਅਤੇ ਪੋਸਟਾਂ ਆਪਣੇ ਅਕਾਊਂਟ ਤੋਂ ਡਿਲੀਟ ਕਰ ਦਿੱਤੀਆਂ ਹਨ ਤੇ ਹੁਣ ਉਸ ਦੇ ਪੇਜ ਉੱਤੇ ਕੇਵਲ ਉਸ ਦੀ ਆਪਣੀ ਜ਼ਿੰਦਗੀ ਨਾਲ ਸੰਬੰਧਿਤ ਹੀ ਵੀਡੀਓ ਦੇਖਣ ਨੂੰ ਮਿਲ ਰਹੀਆਂ ਹਨ ਤੇ ਤੁਸੀਂ ਸਾਫ਼ ਦੇਖ ਸਕਦੇ ਹੋ ਉਸ ਦੀ ਕੋਈ ਵੀ ਤਸਵੀਰ ਆ ਜਿਹੜੀ ਉਹ Kimmi ਦੇ ਨਾਲ ਹੁਣ ਉਸ ਦੇ ਖਾਤੇ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਇਹ ਸਾਰੀਆਂ ਗੱਲਾਂ ਇਸ ਪਾਸੇ ਇਸ਼ਾਰਾ ਕਰਦੀਆਂ ਹਨ ਕਿ Kimmi Pawan ਦੇ ਰਿਸ਼ਤੇ ਵਿੱਚ ਹੁਣ ਪੱਕੀ ਤਰ੍ਹਾਂ ਦੂਰੀ ਪੈ ਚੁੱਕੀ ਹੈ ਤੇ ਉਹ ਦੋਵੇਂ ਅਲੱਗ ਹੋ ਚੁੱਕੇ ਹਨ। Pawan ਨੇ Kimmi ਨੂੰ ਕੈਨੇਡਾ ਵਿੱਚ ਛੱਡ ਕੇ ਆਪਣੇ ਪਰਿਵਾਰ ਕੋਲ ਪੰਜਾਬ ਵਾਪਸ ਆਉਣ ਦਾ ਫੈਸਲਾ ਕੀਤਾ। ਇਹ ਜਾਣਕਾਰੀ ਉਸਨੇ ਖੁਦ ਏਅਰਪੋਰਟ ਤੋਂ ਸਟੋਰੀ ਸਾਂਝੀ ਕਰਕੇ ਕੀਤੀ ਤੇ ਦੂਜੇ ਪਾਸੇ Kimmi ਨੂੰ ਲੋਕਾਂ ਦੇ ਵੱਲੋਂ ਕਮੈਂਟਾਂ ਵਿੱਚ ਲਗਾਤਾਰ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਕਈ ਲੋਕ ਉਸ ਲਈ ਸਖਤ ਸਜ਼ਾ ਦੀ ਵੀ ਮੰਗ ਕਰ ਰਹੇ ਹਨ ਕਿ ਇਹ ਜੋ ਕੁਝ ਵੀ Pawan ਨਾਲ ਹੋਇਆ ਕੁਝ ਵੀ ਉਹ ਗਲਤ ਸੀ ਅਤੇ ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਨੂੰ ਇਸ ਮੁਸ਼ਕਲ ਸਮੇਂ ਵਿੱਚ ਹੌਸਲਾ ਅਤੇ ਤਾਕਤ ਬਖਸ਼ੇ।
ਤੇ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਉਹ ਕਦੇ ਵੀ ਦੋਨੇ ਵੱਖ ਨਾ ਹੋਣ ਤੇ ਉਹ ਹਮੇਸ਼ਾ ਇਕੱਠੇ ਰਹਿਣ, ਕਿਉਂਕਿ ਕਿੰਮੀ ਅਤੇ ਪਵਨ ਦੀ ਜੋੜੀ ਨੂੰ ਲੋਕਾਂ ਦੇ ਵੱਲੋਂ ਹੀ ਬੇਹੱਦ ਪਿਆਰ ਦਿੱਤਾ ਜਾਂਦਾ ਸੀ ਤੇ ਉਹ ਦੋਵੇਂ ਜੋ ਵੀ ਕੁਝ ਕੰਟੈਂਟ ਪਾਉਂਦੇ ਸਨ ਤੇ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾਂਦਾ ਸੀ ਤੇ ਉਹ ਪਹਿਲੇ ਦਿਨ ਤੋਂ ਹੀ ਆਪਣੀ ਸਾਫ਼ ਸੁਥਰੀ ਵਲੋਗਿੰਗ ਦੇ ਕਰਕੇ ਜਾਣੇ ਜਾਂਦੇ ਸਨ ਤੇ ਲੋਕਾਂ ਦੇ ਵੱਲੋਂ ਉਹਨਾਂ ਦੀ ਇਸ ਦੂਰੀ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ ਹੈ। ਤੇ ਸਾਡੀ ਇਹੀ ਦੁਆ ਹੈ ਕਿ ਕਿੰਮੀ ਤੇ ਪਵਨ ਦੀ ਜੋੜੀ ਰੱਬ ਹਮੇਸ਼ਾ ਬਣਾ ਕੇ ਰੱਖੇ ਤੇ ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਹਨ ਤੇ ਬਾਕੀ ਤੁਸੀਂ ਜ਼ਿਆਦਾ ਸਮਝਦਾਰ ਹੋ, ਤੁਹਾਨੂੰ ਇਸ ਪੂਰੇ ਮਾਮਲੇ ਦੇ ਵਿੱਚ ਕਿੰਮੀ ਦੀ ਗਲਤੀ ਲੱਗਦੀ ਹੈ ਜਾਂ ਸੁਨੇਹਾ ਕਟਿਆਲ ਦੀ, ਇਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਇਸ ਮਾਮਲੇ ਦੇ ਵਿੱਚ ਕਿੰਮੀ ਅਤੇ ਪਵਨ ਦੇ ਵੱਲੋਂ ਜੋ ਵੀ ਅਪਡੇਟ ਆਵੇਗੀ ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।